ਮੈਂ ਥੋੜ੍ਹੀਆਂ ਜਿਹੀਆਂ ਬੇਸਿਕ ਚੀਜ਼ਾਂ ਤੁਹਾਡੇ ਨਾਲ ਨਾ ਤਾਂ ਸ਼ੇਅਰ ਕਰਦੀ ਸੋ that ਕਿ ਤੁਸੀਂ ਅਵੇਅਰ ਹੋ ਸਕੋ ਔਰ ਥੋੜ੍ਹੀ ਬਹੁਤੀ ਤੁਹਾਨੂੰ ਨੌਲੇਜ ਹੋਏ ਕਿ ਜਿਹੜੀ ਓਪਨ ਡੋਰ ਚਰਚ ਹੈ ਨਾ, ਉਹ ਕਿਸ ਤਰੀਕੇ ਦੀ ਚਰਚ ਆ। ਤਾਂ ਮੈਂ ਇਸ ਗੱਲ ਦੇ ਵਿੱਚ ਬਹੁਤ ਖੁਸ਼ੀ ਮਹਿਸੂਸ ਕਰਦੀ ਹਾਂ ਦੱਸਣ ਲੱਗਿਆ ਕਿ ਓਪਨ ਡੋਰ ਚਰਚ ਕੋਈ ਸਵੈ ਇੱਛਾ ਦੇ ਨਾਲ ਸ਼ੁਰੂ ਕੀਤੀ ਹੋਈ ਚਰਚ ਨਹੀਂ ਆ ਕਿ ਹਾਂ ਵੀ ਕਿਸੇ ਮਨੁੱਖ ਦੇ ਦਿਲ ਵਿੱਚ ਆਇਆ ਕਿ ਚਰਚ ਹੀ ਖੋਲ ਲਵੋ, ਹੋਰ ਨਹੀਂ ਕੁਛ। ਤਾਂ ਇਹ ਉਹ ਚਰਚ ਆ ਜਿਸ ਚਰਚ ਨੂੰ ਪਰਮੇਸ਼ਵਰ ਜੀ ਨੇ ਆਪਣੀ ਇੱਛਾ ਦੇ ਨਾਲ ਸ਼ੁਰੂ ਕੀਤਾ ਆ ਔਰ ਆਪਣੀ ਮਹਿਮਾ ਨੂੰ ਇਸ ਕਮਿਊਨਿਟੀ ਦੇ ਵਿੱਚ ਪੂਰਾ ਕਰਨ ਦੇ ਲਈ ਜਿਹੜਾ ਆ ਉਹ ਸ਼ੁਰੂ ਕੀਤਾ। ਔਰ ਚੌਂਤੀ ਸਾਲ ਹੋ ਚੁੱਕੇ ਆ ਇਸ ਚਰਚ ਨੂੰ ਪਰਮੇਸ਼ਵਰ ਜੀ ਦੀ ਸੇਵਕਾਈ ਦੇ ਵਿੱਚ ਲੱਗਿਆ ਹੋਇਆ। ਔਰ ਅਸੀਂ ਬਹੁਤ ਥੈਂਕਫੁਲ ਹਾਂ ਕਿਉਂਕਿ ਡੈਡ ਡੈਡ ਆਸਟ੍ਰੇਲੀਆ ਦੇ ਵਿੱਚ ਸੀ ਔਰ ਉਸ ਵੇਲੇ ਇੱਕ ਬਹੁਤ ਵੱਡੀ ਅਮਾਉਂਟ ਦੀ ਸੈਲਰੀ ਜਿਹੜੀ ਹੈ ਨਾ ਉਹ ਡੈਡ ਲੈ ਰਹੇ ਸੀਗੇ, ਜਿਹੜੀ ਕਿ ਉਸ ਵੇਲੇ ਅਨਐਕਸਪੈਕਟਡ ਕਹੀ ਜਾ ਸਕਦੀ ਆ। ਔਰ ਉਹਨਾਂ ਨੂੰ ਕੋਈ ਉਹ ਜ਼ਰੂਰਤ ਨਹੀਂ ਸੀਗੀ ਕਿ ਉਹ ਆਸਟ੍ਰੇਲੀਆ ਵਰਗੇ ਸੋਹਣੇ ਦੇਸ਼ ਨੂੰ ਛੱਡ ਕੇ ਉਹ ਇੰਡੀਆ ਦੇ ਵਿੱਚ ਆਉਣ ਔਰ ਵਾਪਸ ਆਣ ਕੇ ਇੱਥੇ ਜਿਹੜਾ ਆ ਉਹ ਉਹ ਕੰਮ ਕਰਨ ਜਿਸ ਕੰਮ ਦਾ ਉਹਨਾਂ ਨੂੰ ਕੋਈ ਤਜਰਬਾ ਨਹੀਂ ਆ, ਜਿਸ ਕੰਮ ਦੇ ਵਿੱਚ ਕੋਈ ਉਹਨਾਂ ਨੂੰ ਸਕੋਪ ਨਹੀਂ ਨਜ਼ਰ ਆ ਰਿਹਾ। ਪਰ ਪਰਮੇਸ਼ਵਰ ਦੇ ਆਤਮਾ ਨੇ ਉਹਨਾਂ ਦੇ ਨਾਲ ਗੱਲ ਕੀਤੀ, ਸੰਤ ਹਰਭਜਨ ਸਿੰਘ ਜੀ ਦੇ ਨਾਲ, ਔਰ ਉਹ ਆਪਣੀ ਉਸ ਜੌਬ ਨੂੰ ਛੱਡ ਕੇ ਵਾਪਸ ਆਪਣੀ ਕਮਿਊਨਿਟੀ ਦੇ ਵਿੱਚ ਆਏ। ਔਰ ਜਿੱਦਾਂ ਡੈਡ ਨੇ ਕੰਮ ਕੀਤਾ ਨਾ, ਮੈਨੂੰ ਨਹੀਂ ਲੱਗਦਾ ਕਿ ਪੰਜਾਬ ਦੇ ਵਿੱਚ ਕਿਸੇ ਪਾਸਟਰ ਜੀ ਦੇ ਕੋਲੋਂ ਉਦਾਂ ਦਾ ਕੰਮ ਜਿਹੜਾ ਆ ਪਰਮੇਸ਼ਵਰ ਨੇ ਲਿਆ ਹੋਊਗਾ। ਇੰਨਾ ਮਤਲਬ ਖਤਰਨਾਕ ਭਿਆਨਕ ਰੀਤੀ ਦੇ ਨਾਲ ਪਰਮੇਸ਼ਵਰ ਨੇ ਆਪਣੇ ਦਾਸ ਨੂੰ ਇਸਤੇਮਾਲ ਕੀਤਾ। ਮੈਂ ਪ੍ਰਭੂ ਦੇ ਤਮਾਮ ਦਾਸਾਂ ਦੇ ਲਈ ਸ਼ੁਕਰਗੁਜ਼ਾਰ ਹਾਂ ਕਿ ਪ੍ਰਭੂ ਨੇ ਆਪਣੇ ਜਿੰਨੇ ਵੀ ਦਾਸਾਂ ਨੂੰ ਖੜੇ ਕੀਤਾ, ਹਰ ਕਿਸੇ ਦੇ ਜੀਵਨ ਦੇ ਵਿੱਚ ਇੱਕ ਵੱਖਰੀ ਪਲੈਨਿੰਗ ਆ। ਮੈਂ ਕਿਸੇ ਨੂੰ ਵੀ ਡਾਊਨ ਨਹੀਂ ਕਰਦੀ, ਮੈਂ ਆਦਰ ਕਰਦੀ ਪ੍ਰਭੂ ਦੇ ਸਾਰੇ ਚੁਣੇ ਹੋਏ ਦਾਸਾਂ ਦਾ। ਪਰ ਮੈਂ ਦੱਸਣਾ ਚਾਹੁੰਦੀ ਬੜੇ ਪ੍ਰਾਊਡ ਦੇ ਨਾਲ ਕਿ ਪ੍ਰਭੂ ਨੇ ਇੱਦਾਂ ਯੂਜ਼ ਕੀਤਾ। ਉਹ ਇੱਕ ਭਿਆਨਕ ਸਮਾਂ ਸੀ, ਇੱਕ ਖਤਰਨਾਕ ਸਮਾਂ ਸੀ, ਜਿਸ ਸਮੇਂ ਦੇ ਵਿੱਚ ਕਿਸੇ ਦੀ ਵੀ ਪੁੜਪੁੜੀ ਦੇ ਉੱਤੇ ਜਿਹੜਾ ਆ ਨਾ ਉਹ ਹਥਿਆਰ ਰੱਖ ਦਿੱਤਾ ਜਾਂਦਾ ਸੀਗਾ ਔਰ ਉਹਨਾਂ ਨੂੰ ਕਿਹਾ ਜਾਂਦਾ ਸੀ ਕਿ ਜਾਂ ਤਾਂ ਮੇਰਾ ਫਲਾਨਾ ਕੰਮ ਕਰ ਦੇ ਤੇ ਜਾਂ ਫਿਰ ਉਸ ਫਾਇਰ ਕਰ ਦਿੱਤਾ ਜਾਂਦਾ ਸੀ, ਉਹਨਾਂ ਨੂੰ ਮਾਰ ਦਿੱਤਾ ਜਾਂਦਾ ਸੀ, ਗੋਲੀ ਚਲਾ ਦਿੱਤੀ ਜਾਂਦੀ ਸੀ। ਇਹ ਮੈਂ ਉਸ ਟਾਈਮ ਦੀ ਗੱਲ ਕਰਦੀ ਹਾਂ ਜਿਸ ਟਾਈਮ ਦੇ ਵਿੱਚ ਬਹੁਤ ਸਾਰੇ ਲੋਕਾਂ ਨੂੰ ਜਦੋਂ ਜੀਸਸ ਕਿਹਾ ਜਾਂਦਾ ਸੀ, ਕਹਿੰਦੇ ਸੀ ਉਹ ਕੌਣ ਆ। ਜਦੋਂ ਯਿਸੂ ਮਸੀਹ ਜੀ ਦੇ ਬਾਰੇ ਵਿੱਚ ਮੈਕਸਿਮਮ ਲੋਕਾਂ ਨੂੰ ਨਹੀਂ ਸੀ ਪਤਾ, ਬਹੁਤ ਥੋੜੇ ਲੋਕੀ ਸੀਗੇ ਜਿਨ੍ਹਾਂ ਨੂੰ ਪਤਾ ਸੀ, ਜਾਂ ਤਾਂ ਜਿਹੜੇ ਬੱਚੇ ਸਕੂਲਾਂ 'ਚ ਜਾਂਦੇ ਸੀ ਉਹਨਾਂ ਨੂੰ ਪਤਾ ਸੀ ਕਿ ਕਿਤਾਬਾਂ ਵਿੱਚ ਜਿਨ੍ਹਾਂ ਨੇ ਜੀਸਸ ਕ੍ਰਾਈਸਟ ਜਾਂ ਕ੍ਰਿਸਮਸ ਦਾ ਸ਼ਬਦ ਪੜ੍ਹਿਆ। ਪਿੰਡਾਂ ਵਿੱਚ ਤਾਂ ਬਹੁਤ ਘੱਟ ਹੋਊਗੇ ਜਿਨ੍ਹਾਂ ਨੂੰ ਉਹਨਾਂ ਟਾਈਮਾਂ ਦੇ ਵਿੱਚ ਪਤਾ ਸੀਗਾ ਕਿ ਪ੍ਰਭੂ ਯਿਸੂ ਮਸੀਹ ਵੀ ਆ। ਔਰ ਉਸ ਟਾਈਮ ਦੇ ਵਿੱਚ ਪ੍ਰਭੂ ਨੇ ਡੈਡ ਜੀ ਨੂੰ ਇੰਨਾ ਬਲ ਦਿੱਤਾ ਕਿ ਟ੍ਰੇਨਸ ਦੇ ਵਿੱਚ ਜਾ ਕੇ ਟੌਫੀਆਂ ਵੇਚਣ ਵਾਲਿਆਂ ਦੇ ਵਾਂਗ ਡੈਡ ਜੀ ਨੇ ਯਿਸੂ ਨਾਮ ਦਾ ਹੋਕਾ ਦਿੱਤਾ। ਬੱਸਾਂ ਦੇ ਵਿੱਚ ਚੜ੍ਹ ਚੜ੍ਹ ਕੇ ਜਿੱਦਾਂ ਦੰਤ ਮੰਜਣ ਵੇਚਦੇ ਆ ਨਾ, ਉਸ ਤਰੀਕੇ ਦੇ ਨਾਲ ਡੈਡ ਜੀ ਨੇ ਪ੍ਰਭੂ ਦੇ ਨਾਮ ਦਾ ਹੋਕਾ ਦਿੱਤਾ। ਔਰ ਸਾਰੇ ਪਿੰਡ ਦਾ ਵਿਰੋਧ ਸਹਿਆ ਉਹਨਾਂ ਨੇ।
ਪਰਮੇਸ਼ਵਰ ਦੇ ਕੰਮ ਨੂੰ ਮੁੱਖ ਰੱਖ ਕੇ, ਉਸ ਰਿਵਾਰਡ ਨੂੰ ਮੁੱਖ ਰੱਖ ਕੇ ਕਿ ਜੋ ਪਰਮੇਸ਼ਵਰ ਨੇ ਉਹਨਾਂ ਦੇ ਲਈ ਠਹਿਰਾਇਆ ਸੀਗਾ, ਉਹ ਉਸ ਉਹਨੂੰ ਤੱਕਦੇ ਰਹਿੰਦੇ ਸੀਗੇ ਕਿ ਹਾਂ, ਮੇਰੇ ਪਰਮੇਸ਼ਵਰ ਨੇ ਮੈਨੂੰ ਚੁਣਿਆ ਚੁਣਿਆ ਹੋਇਆ ਆ ਔਰ ਪ੍ਰਭੂ ਨੇ ਮੇਰੇ ਲਈ ਆਹ ਇਨਾਮ ਰੱਖਿਆ ਆ। ਔਰ ਉਹ ਇਨਾਮ ਉਹਨਾਂ ਨੂੰ ਹਿੰਮਤ ਤੇ ਦਲੇਰੀ ਦਿੰਦਾ ਸੀ। ਪਰਮੇਸ਼ਵਰ ਦੇ ਵਾਅਦੇ ਉਹਨਾਂ ਨੂੰ ਹਿੰਮਤ ਤੇ ਦਲੇਰੀ ਦਿੰਦੇ ਸੀਗੇ। ਔਰ ਸਕੂਟਰ ਤੇ ਜਾ ਕੇ, ਸਾਈਕਲ ਤੇ ਜਾ ਕੇ, ਪੈਦਲ ਜਾ ਜਾ ਕੇ ਉਹਨਾਂ ਨੇ ਬਹੁਤ ਜ਼ਬਰਦਸਤ ਰੀਤੀ ਦੇ ਨਾਲ ਪਰਮੇਸ਼ਵਰ ਦਾ ਪ੍ਰਚਾਰ ਕੀਤਾ। ਈਵਨ ਕਈ ਵਾਰੀ ਉਹਨਾਂ ਨੂੰ ਪ੍ਰਚਾਰ ਕਰਨ ਦਾ ਕਰਕੇ ਕਈ ਵਾਰੀ ਨਹੀਂ, ਹਫਤੇ ਦੇ ਵਿੱਚ ਜਾਂ ਮਹੀਨੇ 'ਚ ਤਿੰਨ ਚਾਰ ਵਾਰੀ ਉਹਨਾਂ ਨੂੰ ਜਿਹੜਾ ਆ ਉਹ ਪੁਲਿਸ ਵੀ ਚੱਕ ਕੇ ਲੈ ਜਾਂਦੀ ਸੀਗੀ ਉਹਨਾਂ ਨੂੰ ਕਿ ਤੂੰ ਨਹੀਂ ਪ੍ਰਚਾਰ ਕਰ ਸਕਦਾ। ਜੇਲ੍ਹਾਂ ਦੇ ਵਿੱਚ ਵੀ ਗਏ ਡੈਡ। ਬਹੁਤ ਸਾਰੇ ਲੋਕੀ ਕਹਿੰਦੇ, ਤੁਹਾਨੂੰ ਕੀ ਪਤਾ ਜੀ ਮਿਨਿਸਟਰੀ ਕਿੱਦਾਂ, ਉਹ ਤਾਂ ਇਦਾਂ ਮਿਨਿਸਟਰੀ ਹੁੰਦੀ ਸੀ। ਤੁਸੀਂ ਨਹੀਂ ਜਾਣਦੇ ਕਿਹਨਾਂ ਹਾਲਾਤਾਂ ਚੋਂ ਦੀ ਖੋਜੇਵਾਲ ਚਰਚ ਲੰਘਿਆ ਆ। ਇੱਕ ਉਹ ਵੀ ਹਾਲਾਤ ਆਏ ਕਿ ਖੋਜੇਵਾਲ ਚਰਚ ਦੇ ਵਿੱਚ ਜਿਨ੍ਹਾਂ ਕੜਾਹੀਆਂ ਦੇ ਵਿੱਚ ਪਕੌੜੇ ਨਿਕਲਦੇ ਸੀਗੇ ਨਾ, ਉਹ ਰਿੱਝ ਦਾ ਤੇਲ ਕਲੀਸਿਆ ਦੇ ਉੱਤੇ ਜੱਗ ਭਰ ਭਰ ਕੇ ਸਿੱਟ ਦਿੱਤਾ ਗਿਆ ਸੀ। ਉਹ ਵੀ ਦਿਨ ਕਲੀਸਿਆ ਨੇ ਦੇਖੇ। ਔਰ ਇੰਨੀ ਵਫਾਦਾਰ ਕਲੀਸਿਆ ਸੀਗੀ। ਔਰ ਅੱਜ ਵੀ ਪ੍ਰਭੂ ਦਾ ਧੰਨਵਾਦ ਕਰਦੇ, ਖੋਜੇਵਾਲ ਚਰਚ ਦਾ ਇੱਕ ਇੱਕ ਮੈਂਬਰ ਵਫਾਦਾਰ ਮੈਂਬਰ ਆ। ਔਰ ਭੈਣਾਂ ਦੇ ਮੂੰਹਾਂ ਤੇ ਚਪੇੜਾਂ ਮਾਰੀਆਂ ਗਈਆਂ ਲੋਕਾਂ ਨੇ ਇਸ ਚਰਚ ਨੂੰ ਬੰਦ ਕਰਾਉਣ ਦੇ ਲਈ, ਐਸੇ ਜ਼ਬਰਦਸਤ ਹਮਲੇ ਕੀਤੇ। ਔਰ ਇਹ ਜਿਹੜਾ ਹਮਲਾ ਸੀ ਨਾ, ਇਹ ਮੇਰੀ ਸ਼ਾਦੀ ਤੋਂ ਫਿਊ ਡੇਜ਼ ਆਫਟਰ ਸੀਗਾ, ਬਹੁਤ ਥੋੜੇ ਦਿਨ ਬਾਅਦ ਦੇ ਵਿੱਚ, ਹਾਲੇ ਸ਼ਾਇਦ ਹਫਤਾ ਵੀ ਨਹੀਂ ਹੋਇਆ ਸੀਗਾ ਜਦੋਂ ਇਹ ਇਹ ਮੇਰੀਆਂ ਅੱਖਾਂ ਦੇ ਸਾਹਮਣੇ ਇਹ ਚੀਜ਼ ਹੋਈ। ਲੱਤਾਂ ਮਾਰੀਆਂ ਗਈਆਂ, ਬੱਚਿਆਂ ਨੂੰ ਖੋਹ ਖੋਹ ਕੇ ਪਾਸੇ ਤੇ ਸਿੱਟਿਆ ਗਿਆ, ਨਿਆਣੇ ਕੁੱਟੇ ਉਹਨਾਂ ਨੇ, ਗਾਲਾਂ ਇੰਨੀਆਂ ਗੰਦੀਆਂ ਕੱਢੀਆਂ। ਈਵਨ ਕਿ ਆਪਣੇ ਆਪ ਨੂੰ ਉਹ ਜ਼ਿਆਦਾ ਰਿਲੀਜੀਅਸ ਸਮਝਦੇ ਸੀ, ਪਰ ਉਹਨਾਂ ਦੀ ਜਿਹੜੀ ਕਹਿ ਲਓ ਬਾਹਲੀ ਧਾਰਮਿਕਤਾ ਸੀਗੀ, ਉਹ ਦੂਜਿਆਂ ਦੇ ਲਈ ਮੌਤ ਵਰਗੀ ਸੀਗੀ। ਔਰ ਉਸ ਕਲੀਸਿਆ ਨੇ ਸਾਥ ਨਹੀਂ ਛੱਡਿਆ ਚਰਚ ਨੂੰ, ਲੌਕ ਵੀ ਲਾ ਦਿੱਤੇ ਗਏ, ਫਿਰ ਵੀ ਚਰਚ ਦੇ ਬਾਹਰ ਬੈਠ ਕੇ, ਰਾਹ ਤੇ ਬੈਠ ਕੇ ਕਲੀਸਿਆ ਨੇ ਆਰਾਧਨਾ ਕੀਤੀ। ਇਹ ਚਰਚ ਉਹਨਾਂ ਰਾਹਾਂ ਥਾਣੀ ਗੁਜ਼ਰਿਆ ਆ। ਬਹੁਤ ਵੱਡੀ ਵੱਡੇ ਸਰਵਾਈਵਲਸ ਦੇ ਵਿੱਚੋਂ ਦੀ ਇਹ ਚਰਚ ਜਿਹੜਾ ਹੈ ਸਰਵਾਈਵ ਕਰਕੇ ਆਇਆ ਆ। ਪਰ ਇਹ ਇੱਕ ਕੱਚੀ ਨੀਂਹ ਦੇ ਉੱਤੇ ਖੜਾ ਹੋਇਆ ਚਰਚ ਨਹੀਂ ਆ। ਅਗਰ ਇਹ ਕਿਸੇ ਮਨੁੱਖ ਦੀ ਮਰਜ਼ੀ ਦੇ ਨਾਲ ਖੜਾ ਕੀਤਾ ਹੋਇਆ ਚਰਚ ਹੁੰਦਾ ਤੇ ਸ਼ਾਇਦ ਇਹ ਚਰਚ ਟਿਕਿਆ ਨਾ ਰਹਿੰਦਾ, ਪਰ ਇਹ ਚਰਚ ਪਰਮੇਸ਼ਵਰ ਦੀ ਇੱਛਾ ਦੇ ਦੁਆਰਾ ਖੜਾ ਕੀਤਾ ਹੋਇਆ ਚਰਚ ਸੀ, ਇਸ ਲਈ ਪੀੜ੍ਹੀਓ ਪੀੜ੍ਹੀ ਚੱਲ ਰਿਹਾ ਆ। ਅਸੀਂ ਪ੍ਰਭੂ ਜੀ ਦੀ ਵਡਿਆਈ ਕਰਦੇ ਹਾਂ ਕਿ ਜਦੋਂ ਸੰਤ ਹਰਭਜਨ ਸਿੰਘ ਜੀ ਆਪਣੇ ਲਾਸਟ ਪੀਰੀਅਡ ਦੇ ਵਿੱਚ ਸੀ, ਹਸਪੀਟਲ ਦੇ ਵਿੱਚ ਸੀਗੇ, ਤਾਂ ਉਸ ਵੇਲੇ ਵੀ ਉਹ ਬੁੱਕਸ ਜਿਹੜੀਆਂ ਸੀ ਉੱਥੇ ਪੇਸ਼ੈਂਟਸ ਨੂੰ ਜਿਹੜੀਆਂ ਸੀ ਮੰਗਵਾ ਮੰਗਵਾ ਕੇ ਦੇ ਰਹੇ ਸੀਗੇ। ਔਰ ਉਸ ਵੇਲੇ ਵੀ ਉਹ ਪਰਮੇਸ਼ਵਰ ਦੇ ਵਚਨ ਦਾ ਪ੍ਰਚਾਰ ਕਰ ਰਹੇ ਸੀ ਤਮਾਮ ਨਰਸਾਂ ਨੂੰ, ਤਮਾਮ ਡਾਕਟਰਸ ਨੂੰ, ਤਮਾਮ ਪੇਸ਼ੈਂਟਸ ਨੂੰ। ਔਰ ਐਂਡ ਟਾਈਮ ਦੇ ਵਿੱਚ ਵੀ ਮੈਨੂੰ ਯਾਦ ਆ, ਡੈਡ ਨੇ ਮੈਨੂੰ ਸੱਦਿਆ ਆਪਣੇ ਉੱਥੇ ਪ੍ਰਾਈਵੇਟ ਰੂਮ ਦੇ ਵਿੱਚ ਜਿੱਥੇ ਉਹ ਐਡਮਿਟ ਸੀਗੇ। ਔਰ ਡੈਡ ਨੇ ਕਿਹਾ ਕਿ ਚੱਲ ਆਪਾਂ ਪ੍ਰਾਰਥਨਾ ਕਰੀਏ। ਔਰ ਅਸੀਂ ਐਂਡ ਟਾਈਮ ਦੇ ਵਿੱਚ ਵੀ ਵੀਹ ਮਿੰਟਸ ਅਸੀਂ ਕਹਿ ਲਓ ਪਿਓ ਧੀ ਤੁਸੀਂ ਕਹਿ ਸਕਦੇ ਆ, ਤਾਂ ਅਸੀਂ ਐਂਡ ਟਾਈਮ ਦੇ ਵਿੱਚ ਵੀ ਉਹਨਾਂ ਦੇ ਪੂਰੇ ਹੋਣ ਤੋਂ, ਇਸ ਸੰਸਾਰ ਤੋਂ ਕੂਚ ਕਰਕੇ ਜਾਣ ਤੋਂ ਅਪਰੋਕਸ ਦੋ ਘੰਟੇ ਪਹਿਲਾਂ ਦੀ ਗੱਲ ਆ ਕਿ ਅਸੀਂ ਵੀਹ ਮਿੰਟ ਜਿਹੜਾ ਆ ਅਸੀਂ ਪ੍ਰਾਰਥਨਾ ਕੀਤੀ ਪਰਮੇਸ਼ਰ ਦੀ ਹਜ਼ੂਰੀ ਦੇ ਵਿੱਚ, ਔਰ ਉਹ ਸੇਵਕਾਈ ਕਰਦੇ ਹੋਏ ਇਸ ਧਰਤੀ ਤੋਂ ਗਏ। ਔਰ ਉਹੀ ਸੇਵਕਾਈ ਦਾ ਜਜ਼ਬਾ, ਉਹੀ ਦਲੇਰੀ ਦਾ ਬੂਟਾ ਪ੍ਰਭੂ ਨੇ ਇਸ ਸੇਵਕਾਈ ਦੇ ਵਿੱਚ ਜਿਹੜਾ ਆ ਨਾ ਉਹ ਨਵੇਂ ਸਿਰਿਓਂ ਫੇਰ ਖੜਾ ਕੀਤਾ ਆ। ਔਰ ਪੀੜ੍ਹੀਓ ਪੀੜ੍ਹੀ ਇਹ ਸੇਵਕਾਈ ਇਦਾਂ ਹੀ ਚੱਲੇਗੀ, ਕਿਉਂਕਿ ਇਹ ਪਰਮੇਸ਼ਵਰ ਦੀ ਇੱਛਾ ਦੇ ਨਾਲ ਖੜੀ ਕੀਤੀ ਹੋਈ ਜਿਹੜੀ ਮਿਨਿਸਟਰੀ ਆ। ਤਾਂ ਡੀਅਰ ਫਰੈਂਡਸ, ਤੁਸੀਂ ਆਪਣੇ ਮਨ ਦੇ ਵਿੱਚ ਇਹ ਸ਼ੱਕ ਨਾ ਰੱਖਿਓ ਕਿ ਇਹ ਬਸ ਉਦਾਂ ਹੀ ਕਿ ਲੀਫਲੈਟ ਲਾਤੇ ਤੇ ਤਾਂ ਇੰਨੀ ਸੰਗਤ ਇਕੱਠੀ ਹੋਈ ਆ, ਹੋਰਡਿੰਗਸ ਲੱਗੇ ਤਾਂ ਤਾਂ ਇੰਨੀ ਸੰਗਤ ਇਕੱਠੀ ਹੋਈ ਆ। ਨਹੀਂ, ਇਹਦੇ ਪਿੱਛੇ ਬਹੁਤ ਸਖਤ ਮਿਹਨਤ ਆ, ਔਰ ਮਸੀਹ ਵਿੱਚ ਕੀਤੀ ਹੋਈ ਮਿਹਨਤ ਕਦੇ ਵਿਅਰਥ ਨਹੀਂ ਜਾਂਦੀ। ਇਹਦੇ ਪਿੱਛੇ ਬਹੁਤ ਜੁੱਤੀਆਂ ਘਸੀਆਂ ਆ, ਇਹਦੇ ਪਿੱਛੇ ਬਹੁਤ ਮਾਰਾਂ ਖਾਧੀਆਂ ਗਈਆਂ ਆ, ਬਹੁਤ ਗਾਲਾਂ ਸੁਣੀਆਂ ਗਈਆਂ ਆ, ਬਹੁਤ ਵਿਰੋਧ ਜਿਹੜਾ ਆ ਉਹਦਾ ਸਾਹਮਣਾ ਕੀਤਾ ਗਿਆ ਆ, ਤਦ ਜਾ ਕੇ ਅੱਜ ਜੋ ਤੁਹਾਨੂੰ ਨਜ਼ਰ ਆ ਰਿਹਾ ਨਾ ਉਹ ਤਸਵੀਰ ਬਣੀ ਆ। ਅਰੇ ਤਸਵੀਰ ਹੁਣ ਖਰਾਬ ਨਹੀਂ ਹੋਏਗੀ, ਬਿਹਤਰ ਹੁੰਦੀ ਜਾਏਗੀ, ਵੱਡੀ ਹੁੰਦੀ ਜਾਏਗੀ, ਵਿਸ਼ਾਲ ਹੁੰਦੀ ਜਾਏਗੀ। ਅਰੇ ਸਿੰਗਲ ਫੋਨ ਦੇ ਨਾਲ, ਸਿੰਗਲ ਕੈਮਰੇ ਦੇ ਨਾਲ, ਸਿੰਗਲ ਡਰੋਨ ਦੇ ਨਾਲ ਨਹੀਂ, ਪਰ ਹੈਲੀਕਾਪਟਰ ਦੇ ਨਾਲ ਕੈਪਚਰ ਕੀਤੀ ਜਾਏਗੀ, ਕਿਉਂਕਿ ਇਹ ਕਲੀਸਿਆ ਜ਼ਬਰਦਸਤ ਰੀਤੀ ਦੇ ਨਾਲ ਵਧਣ ਜਾ ਰਹੀ ਆ। ਅਰੇ ਇਹ ਸਭ ਪਰਮੇਸ਼ਵਰ ਦੀ ਮਹਿਮਾ ਦੇ ਲਈ ਹੋ ਰਿਹਾ ਆ, ਪਰਮੇਸ਼ਵਰ ਦੇ ਅਨੁਗ੍ਰਹਿ ਦੇ ਨਾਲ ਹੋ ਰਿਹਾ ਆ। ਸੋ ਅਸੀਂ ਪ੍ਰਭੂ ਜੀ ਦਾ ਬਹੁਤ ਧੰਨਵਾਦ ਕਰਦੇ ਹਾਂ ਕਿ ਪ੍ਰਭੂ ਤੁਸੀਂ ਸਾਨੂੰ ਉਸ ਖਾਨਦਾਨ ਦੇ ਵਿੱਚ ਰੱਖਿਆ। ਔਰ ਮੇਰੇ ਲਈ ਇਹ ਬਹੁਤ ਮਾਣ ਵਾਲੀ ਗੱਲ ਆ, ਬਹੁਤ ਖੁਸ਼ੀ ਵਾਲੀ ਗੱਲ ਆ ਕਿ ਪ੍ਰਭੂ ਨੇ ਮੈਨੂੰ ਆਪਣੇ ਧਰਮੀ ਘਰਾਣੇ ਦੇ ਵਿੱਚ ਪ੍ਰਭੂ ਮੈਨੂੰ ਲੈ ਕੇ ਆਏ ਧਰਮੀ ਜਨਾਂ ਨੂੰ ਜਨਮ ਦੇਣ ਦੇ ਲਈ। ਔਰ ਮੈਂ ਸ਼ੁਕਰਗੁਜ਼ਾਰ ਹਾਂ ਪਰਮੇਸ਼ਵਰ ਦੀ ਕਿ ਪ੍ਰਭੂ ਨੇ ਮੇਰੀ ਕੁੱਖ ਨੂੰ ਮੁਬਾਰਕ ਕੀਤਾ ਆ, ਪ੍ਰਭੂ ਨੇ ਇਸ ਅੰਸ਼ ਨੂੰ ਵਧਾਇਆ ਆ, ਇੱਕ ਧਰਮੀ ਬੱਚਾ ਜਿਹੜਾ ਆ ਉਹ ਦਿੱਤਾ, ਇੱਕ ਨਹੀਂ ਸਗੋਂ ਤਿੰਨ ਤਿੰਨ ਧਰਮੀ ਬੱਚੇ ਆ। ਪਰ ਮੈਂ ਧੰਨਵਾਦ ਕਰਦੀ ਕਿ ਇੱਕ ਪੁੱਤਰ ਦੇ ਨਾਲ ਬਲੈਸ ਕਰਕੇ, ਔਰ ਮੈਨੂੰ ਯਕੀਨ ਆ ਕਿ ਆਉਣ ਵਾਲੇ ਸਮੇਂ ਦਾ ਰਸੂਲ ਆ। ਹਾਲੇਲੂਇਆ। ਸੋ ਪ੍ਰਭੂ ਦੀ ਵਡਿਆਈ ਹੋਵੇ। ਅਗਰ ਤੁਸੀਂ ਵੀ ਕਿਸੇ ਵੀ ਤਰੀਕੇ ਦੇ ਨਾਲ ਦੁੱਖ ਵਿੱਚੋਂ ਦੀ ਲੰਘ ਰਹੇ ਆ ਮਸੀਹ ਦਾ ਕਰਕੇ, ਤਕਲੀਫ ਦੇ ਵਿੱਚੋਂ ਲੰਘ ਰਹੇ ਆ ਮਸੀਹ ਦਾ ਕਰਕੇ, ਤਾਂ ਡੀਅਰ ਫਰੈਂਡਸ ਤੁਹਾਡੀਆਂ ਆਉਣ ਵਾਲੀਆਂ ਜਿਹੜੀਆਂ ਨਸਲਾਂ ਆ ਨਾ ਉਹ ਤੁਹਾਨੂੰ ਯਾਦ ਕਰਨਗੀਆਂ, ਤੁਹਾਡੀ ਮਿਹਨਤ ਨੂੰ ਯਾਦ ਕਰਨਗੀਆਂ, ਔਰ ਤੁਹਾਡੀ ਮਿਹਨਤ ਥੋਥੀ ਨਹੀਂ ਜਾਏਗੀ, ਵਿਅਰਥ ਨਹੀਂ ਜਾਏਗੀ। ਤੁਹਾਡੇ ਆਉਣ ਵਾਲੇ ਬੱਚੇ, ਤੁਹਾਡੇ ਆਉਣ ਵਾਲੇ ਘਰਾਣੇ ਜਿਹੜੇ ਆ ਉਸ ਫਸਲ ਨੂੰ ਵੱਢਣਗੇ ਜਿਹਦਾ ਛੱਟਾ ਤੁਸੀਂ ਦਿੱਤਾ ਆ। ਇਸ ਲਈ ਜਦੋਂ ਜਦੋਂ ਆਪਾਂ ਮਿਹਨਤ ਕਰਦੇ, ਇੱਕ ਦਿਹਾੜੀਦਾਰ ਕਿੰਨਾ ਪਸੀਨਾ ਵਹਾ ਕੇ ਮਿਹਨਤ ਕਰਕੇ ਫਿਰ ਵੀ ਕੁਝ ਪੈਸੇ ਜਿਹੜੇ ਨਾ ਬੈਂਕ ਵਿੱਚ ਰੱਖਦਾ, ਕੀ ਕਹਿੰਦਾ ਮੈਂ ਆਪਣੇ ਬੱਚਿਆਂ ਲਈ ਜੋੜ ਰਿਹਾ ਆ। ਉਹ ਇੱਕ ਕਸ਼ਟ ਦੇ ਵਿੱਚੋਂ ਦੀ ਨਿਕਲ ਕੇ ਆਪਣੇ ਬੱਚਿਆਂ ਦੇ ਲਈ ਨੇਕ ਕਮਾਈ ਜੋੜਨਾ ਚਾਹੁੰਦਾ ਕਿ ਉਹਦੇ ਬੱਚੇ ਤੰਗੀ ਪਰੇਸ਼ਾਨੀ ਦੇ ਵਿੱਚ ਨਾ ਰਹਿਣ। ਇਸੇ ਤਰ੍ਹਾਂ ਅਗਰ ਤੁਸੀਂ ਮਸੀਹ ਵਿੱਚ ਕੋਈ ਮਿਹਨਤ ਕਰ ਰਹੇ ਆ, ਤੁਸੀਂ ਫਾਸਟਿੰਗ ਕਰਕੇ ਮਿਹਨਤ ਕਰ ਰਹੇ ਆ, ਤੁਸੀਂ ਕਿਸੇ ਹੋਰ ਤਰੀਕੇ ਦੇ ਨਾਲ ਜਿਹੜਾ ਆ ਦੁੱਖ ਝੱਲ ਕੇ ਤੁਸੀਂ ਮਿਹਨਤ ਕਰ ਰਹੇ ਆ, ਤਾਂ ਯਾਦ ਰੱਖਿਓ ਤੁਸੀਂ ਉਸ ਬੈਂਕ ਦੇ ਵਿੱਚ ਜਮ੍ਹਾਂ ਕਰ ਰਹੇ ਆ ਜਿੱਥੇ ਕਦੀ ਘਾਟਾ ਨਹੀਂ ਪੈਂਦਾ, ਕਦੀ ਚੋਰੀ ਨਹੀਂ ਹੁੰਦੀ, ਕਦੀ ਉਹ ਬੈਂਕ ਕਰਪਟ ਨਹੀਂ ਘੋਸ਼ਿਤ ਕੀਤੀ ਜਾਏਗੀ, ਕੋਈ ਦੁਨੀਆ ਦੀ ਤਾਕਤ ਉਸ ਬੈਂਕ ਨੂੰ ਬੰਦ ਨਹੀਂ ਕਰ ਸਕੇਗੀ। ਔਰ ਤੁਹਾਡੀਆਂ ਆਉਣ ਵਾਲੀਆਂ ਪੁਸ਼ਤਾਂ ਤੁਹਾਡੇ ਜਮ੍ਹਾਂ ਕੀਤੇ ਹੋਏ ਧਰਮੀ ਦਾ ਧਨ ਜਿਹੜਾ ਆ ਨਾ, ਉਹ ਖਾਧਾ ਜਾਏਗਾ ਤੁਹਾਡੀਆਂ ਪੁਸ਼ਤਾਂ ਦੇ ਦੁਆਰਾ। ਔਰ ਵਚਨ 'ਚ ਲਿਖਿਆ, ਜਿਹੜੇ ਤੇਰੇ 'ਚ ਬੱਚੇ ਆ ਨਾ, ਉਹਨਾਂ ਦੇ ਵਿੱਚੋਂ ਕੋਈ ਵੈਰੀ ਮੈ ਨਹੀਂ ਪੀਊਗਾ। ਉਹ ਤੂੰ ਹੀ ਤੇਰੇ ਵਿਹੜਿਆਂ ਦੇ ਵਿੱਚ ਤੂੰ ਹੀ ਜਿਹੜੇ ਦਾਣੇ ਰੱਖੇ ਆ ਨਾ, ਉਹ ਤੂੰ ਹੀ ਖਾਏਂਗਾ। ਇਸ ਲਈ ਕਹਿੰਦਾ ਮੈਂ ਤੇਰੇ ਖਾਣ ਵਾਲੇ ਨੂੰ ਵੀ ਝਿੜਕਾਂਗਾ। ਤਾਂ ਤੁਸੀਂ ਜੋ ਮਿਹਨਤ ਕਰ ਰਹੇ ਆ, ਉਹ ਤੁਹਾਡੇ ਲਈ ਔਰ ਤੁਹਾਡੀਆਂ ਆਉਣ ਵਾਲੀਆਂ ਪੀੜ੍ਹੀਆਂ ਦੇ ਲਈ ਬਹੁਤਾ ਫਲ ਲੈ ਕੇ ਆਏਗੀ।